ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਦੇਖ ਕੇ ਮੈਂ ਪਹਿਲੀ ਵਾਰ ਮਿਲਿਆ ਉਹਨਾਂ ਨੂੰ ਕਿ ਇੱਕ ਅੰਮ੍ਰਿਤਧਾਰੀ ਸਿੰਘ ਹੈ, ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਅੰਮ੍ਰਿਤਧਾਰੀ ਹੈ। ਤੇ ਜਿੰਨੇ ਤੁਸੀਂ ਪਾਰਟੀਆਂ ਦੇ ਦੇਖ ਲਓ, ਭਾਵੇਂ ਬਿੱਟੂ ਹੈ ਭਾਵੇਂ ਛਿੱਟੂ ਹੈ, ਰਾਤ ਨੂੰ ਬੋਤਲ ਖਾਲੀ ਕਰ ਦਿੰਦੇ ਆ। ਤੇ ਝੂਠ ਬੋਲਣ ਦੀ ਪੰਡ ਹੈ, ਜਿੰਨੇ ਮਰਜ਼ੀ ਇਹਨਾਂ ਦਾ ਝੂਠ ਬੁਲਾ ਲਓ।
ਸ਼੍ਰੋਮਣੀ Akali Dal ਬਾਦਲ, ਸ਼੍ਰੋਮਣੀ Akali Dal, ਸ਼੍ਰੋਮਣੀ Akali Dal.
ਚਾਲੀ ਸਾਲ ਪਹਿਲੇ ਚੁਰਾਸੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ, ਹਲੇ ਤੱਕ ਇਨਸਾਫ ਨਹੀਂ ਮਿਲਿਆ, ਲੋਕਾਂ ਨੂੰ ਅੰਦਰ ਨਹੀਂ ਕੀਤਾ। ਲੋਕਾਂ ਨੇ ਕੀ ਕੀਤਾ? ਐਮਐਲਏ ਤਾਂ ਦੇਖਿਆ ਹੀ ਨਹੀਂ ਤੁਸੀਂ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਤੁਸੀਂ ਤਾਂ ਇਕੱਲਾ ਕੰਧਾਂ ਤੇ ਲਿਖਿਆ ਦੇਖਿਆ ਕਿ ਇੱਕ ਮੌਕਾ ਝਾੜੂ ਦੇ ਦਿਓ, ਸਾਰੇ ਪੰਜਾਬ ਵੀ ਲੱਗ ਗਏ। ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਈ ਹੈ। ਹੁਣ ਹੁਣ ਕੀ ਹੋ ਗਿਆ, ਜਦੋਂ ਅਸੀਂ ਕਿਸਾਨੀ ਦਾ ਅੰਦੋਲਨ ਸ਼ੁਰੂ ਹੋਇਆ, ਅਸੀਂ ਕਿਸਾਨੀ ਦੇ ਨਾਲ ਖੜ ਗਏ, ਬੀਜੇਪੀ ਨੂੰ ਛੱਡਤਾ, ਆਪਣੀ ਪਾਰਟੀ ਕਮਜ਼ੋਰ ਕਰਤੀ, ਤੇ ਅੱਜ ਬੀਜੇਪੀ ਨੇ ਦੱਸਿਆ ਕੀ ਕੀਤਾ ਤੁਹਾਡੇ ਨਾਲ। ਹੁਣ ਝਾੜੂ ਵਾਲੇ ਕਿਹਾ ਕਿ ਪੰਜ ਸਾਲ ਇਹਨੂੰ ਦੇ, ਦਸ ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ। ਕੱਲੇ ਢਿੱਲੋਂ ਸਾਹਿਬ ਦੇ ਹਲਕੇ ਮੈਂ ਤਾਂ ਗੱਲ ਕਰਦਾ, ਮੈਂ ਤਾਂ ਬੜਾ ਚਾਰ ਪੰਜ ਸੌ ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ, ਇੰਨਾ ਕੁ ਉਹਨਾਂ ਦੇ ਹਲਕੇ ਤੁਸੀਂ ਤੁਰ ਨਹੀਂ ਸਕਦੇ ਸੀ। ਅਸੀਂ ਸੀਵਰੇਜ ਪਾ ਕੇ ਆ ਕੀਤਾ ਲੁਧਿਆਣੇ ਵਿੱਚ, ਭਾਵੇਂ ਸੜਕਾਂ ਜਿੰਨੀਆਂ, ਜਿੰਨੇ ਫਲਾਈਓਵਰ ਆ, ਜਿੰਨੇ ਸੈਂਟਰ ਰੋਡ ਆ, ਸਾਰਾ ਕੁਝ Akali Dal ਦੀ ਸਰਕਾਰ ਦਾ ਹੈ। ਆਹ ਕੌਮ ਦਾ ਪੰਥ ਦਾ ਘਰ ਹੈ। ਤੇ ਐਤੀ ਲੜਾਈ ਵੀ ਇੱਕ ਪਾਸੇ ਪੰਜਾਬ ਹੈ, ਪੰਥ ਹੈ, ਤੇ ਦੂਜੇ ਪਾਸੇ ਦਿੱਲੀ ਵਾਲੀਆਂ ਲੁਟੇਰੇ ਹੈ। ਉਹ ਕੌਮ ਤੇ ਪੰਥ ਨੂੰ ਪੰਜਾਬੀਆਂ ਨੂੰ ਕਹਿਣਾ ਇਕੱਠੇ ਹੋ ਜਾਓ।
ਬਿਲਕੁਲ ਕੀਤੇ ਨੇ ਜੀ, ਔਰ ਸਾਹਮਣੇ ਦੇਖਦੇ ਆ ਤੁਸੀਂ ਦਸ ਸਾਲ ਦੇ ਵਿੱਚ ਜਿਹੜਾ ਪੰਜ ਸਾਲ ਦਾ ਕਾਂਗਰਸ ਦਾ ਸਮਾਂ ਦੇਖ ਲਓ ਔਰ ਗਾਂਹ ਜਿਹੜਾ ਸਵਾ ਦੋ ਸਾਲ ਦਾ ਝਾੜੂ ਦਾ ਸਮਾਂ ਦੇਖ ਲਓ, ਸੱਤ ਸਵਾ ਸੱਤ ਸਾਲ ਦੇ ਵਿੱਚ ਤੁਸੀਂ ਦਿਖਾ ਦਿਓ ਕਿਹੜੇ ਕੰਮ ਹੋਏ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਲੜੀ ਵਿੱਚ Akali Dal ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਵਿੱਚ ਲੁਧਿਆਣਾ ਪਹੁੰਚੇ ਸੁਖਬੀਰ ਬਾਦਲ ਨੇ ਭਰਵੀਂ ਰੈਲੀ ਨੂੰ ਸੰਬੋਧਨ ਕੀਤਾ, ਜਿੱਥੇ ਉਹਨਾਂ ਨੇ ਦੂਜੀਆਂ ਪਾਰਟੀਆਂ ਉੱਪਰ ਨਿਸ਼ਾਨਾ ਸਾਧਿਆ, ਉੱਥੇ Akali Dal ਨੂੰ ਪੰਜਾਬ ਦੀ ਮਾਂ ਪਾਰਟੀ ਦੱਸਿਆ ਅਤੇ ਕਿਹਾ ਕਿ ਪੰਜਾਬੀ ਤਜਰਬੇ ਨਾ ਕਰਨ, Akali Dal ਨੂੰ ਜਿਤਾਉਣ, ਕਿਉਂਕਿ ਪੰਜਾਬ ਦਾ ਜਿੰਨਾ ਪੰਜਾਹ ਸਾਲਾਂ 'ਚ ਵਿਕਾਸ ਹੋਇਆ ਸਿਰਫ Akali Dal ਦੇ ਰਾਜ ਵਿੱਚ ਹੋਇਆ। ਉਹਨਾਂ ਨੇ ਰਵਨੀਤ ਬਿੱਟੂ ਉੱਪਰ ਨਿਸ਼ਾਨਾ ਸਾਧਿਆ, ਕਿਹਾ ਕਿ ਇਹ ਰਾਤ ਨੂੰ ਹਰ ਰੋਜ਼ ਬੋਤਲ ਖਾਲੀ ਕਰ ਦਿੰਦੇ ਨੇ, ਪਰ Akali Dal ਦੇ ਉਮੀਦਵਾਰ ਅੰਮ੍ਰਿਤਧਾਰੀ ਹਨ।
ਸ਼੍ਰੋਮਣੀ Akali Dal, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ Dal, Shiromani Akali Dal Badal, Shiromani Akali Dal, Shiromani Akali Dal.
Shiromani Shiromani Akali Dal stage ਤੇ ਪਹੁੰਚ, ਪਲੀਜ਼। ਦੋਨੋਂ ਹੱਥ ਜੋੜ ਕੇ ਬੇਨਤੀ ਆ, ਆਪਾਂ Akali Dal ਦੇ ਜਥੇਬੰਦਕ ਸਰਦਾਰ ਇੰਦਰਜੀਤ ਸਿੰਘ ਜੀ ਲੋਟੇ ਪ੍ਰਧਾਨ ਜੀ ਉਹਨਾਂ ਨੂੰ ਸ਼ਾਮਲ ਕਰਨ ਆਏ ਨੇ।
ਇੱਕ ਮੇਰੀ ਬੇਨਤੀ ਹੈ ਕਿ ਕੌਂਸਲਰ ਸਾਹਿਬ ਨੇ, ਬੀਬੀ ਜੀ, ਉਹਨਾਂ ਨੂੰ ਅੱਗੇ ਆ ਲੈਣ ਦਿਓ। ਮੇਰੀ ਬੇਨਤੀ ਹੈ ਹੱਥ ਜੋੜ ਕੇ, ਸਰਦਾਰ ਇੰਦਰਜੀਤ ਸਿੰਘ ਜੀ ਲੋਟੇ।
ਜੀ ਆਇਆਂ ਕਹਿਣਗੇ। ਇਸ ਤੋਂ ਬਾਅਦ
ਬੁਲਾਈ ਹੋਈ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬੀਆਂ ਦੀ ਜਿੰਦ ਜਾਨ, ਦਬੇ ਕੁਚਲਿਆਂ ਦੀ ਆਵਾਜ਼ ਬਣਨ ਵਾਲੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਔਰ ਸਾਡੀ ਸਾਰੀ ਲੀਡਰਸ਼ਿਪ ਔਰ ਲੋਕ ਸਭਾ ਤੋਂ ਸਾਡੇ ਨੌਜਵਾਨ ਤੇ ਸੂਝਵਾਨ ਉਮੀਦਵਾਰ ਸਰ ਰਣਜੀਤ ਸਿੰਘ ਜੀ ਢਿੱਲੋਂ ਔਰ ਸਾਰੇ ਲੀਡਰ ਸਾਹਿਬਾਨ ਬੈਠੇ ਨੇ। ਜੇ ਇੱਕ ਦਾ ਵੀ ਨਾਮ ਭੁੱਲ ਗਿਆ, ਮੈਨੂੰ ਸਾਰੇ ਬੋਲਣਗੇ, ਇਸ ਲਈ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲਾਂ ਦੋ ਹੀ ਕਰਨੀਆਂ ਨੇ, ਬਹੁਤ ਫੰਕਸ਼ਨ ਨੇ, ਪਹਿਲਾਂ ਹੀ ਡੇਢ ਦੋ ਘੰਟੇ ਲੇਟ ਹੋ ਗਏ ਕਿਉਂਕਿ ਰਸ਼ ਹੀ ਪਿਛਲੀਆਂ ਮੀਟਿੰਗਾਂ 'ਚ ਇੰਨਾ ਸੀਗਾ ਕਿ ਸਰ ਇੰਦਰਜੀਤ ਸਿੰਘ ਜੀ ਲੋਟੇ, ਜਿਵੇਂ ਖੁਰਦ ਸਾਹਿਬ ਨੇ ਕਿਹਾ, ਉਹਨਾਂ ਦੀ ਖੁਦ ਦਿਲੀ ਇੱਛਾ ਸੀ ਕਿ ਉਹ ਸ਼੍ਰੋਮਣੀ Akali Dal ਦੇ ਵਿੱਚ ਸ਼੍ਰੋਮਣੀ Akali Dal ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਦਾ ਅਸ਼ੀਰਵਾਦ ਲੈਣ ਔਰ ਸ਼੍ਰੋਮਣੀ Akali Dal ਦਾ ਮੈਂਬਰ ਬਣਨ। ਉਹਨਾਂ ਦੀ ਇਹ ਦਿਲੀ ਇੱਛਾ ਸੀ ਕਿਉਂਕਿ ਉਹ ਆਪ ਪੰਥਕ, ਗੁਰੂ ਘਰ ਨੂੰ ਮੰਨਣ ਵਾਲੇ, ਰੋਜ਼ ਗੁਰੂ ਘਰ 'ਚ ਜਾ ਕੇ ਜੋੜਿਆਂ ਦੀ ਸੇਵਾ ਕਰਨ ਵਾਲੇ, ਬੜੇ ਨਿਮਾਣੇ ਜਿਹੇ ਸਿੱਖ ਵਜੋਂ ਪੇਸ਼ ਆਉਂਦੇ। ਮੇਰੇ ਨਾਲ ਗੱਲ ਕੀਤੀ, ਕੋਈ ਮਿਹਨਤ ਨਹੀਂ ਸੀ, ਉਹਨਾਂ ਦੀ ਇੱਛਾ ਸੀ ਦਿਲੀ ਜੋ ਸਰ ਜਗਵੀਰ ਸਿੰਘ ਜੀ ਸੋਖੀ ਸਾਹਿਬ ਹਲਕਾ ਆਤਮਨਗਰ ਤੋਂ ਇੰਚਾਰਜ, ਅਸੀਂ ਸਾਰਿਆਂ ਨੇ, ਸਰ ਸ਼ਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਨੇ, ਸਰ ਰਿਸ਼ੀ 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 ਢਾਂਡਾ ਜੀ ਨੇ, ਸਾਰਿਆਂ ਨੇ ਸਰਨਜੀਤ ਸਿੰਘ ਢਿੱਲੋਂ ਸੀ ਕੋਸ਼ਿਸ਼ ਕੀਤੀ ਕਿ ਇਹ ਬੰਦਾ ਜਿਹੜਾ ਗਲਤ ਜਗ੍ਹਾ ਇੱਧਰ ਉੱਧਰ ਦੀਆਂ ਪਾਰਟੀਆਂ 'ਚ ਆ। ਹੁਣ ਉਹ ਪਾਰਟੀਆਂ ਦੇ ਪ੍ਰਧਾਨ, ਮੈਂ ਗੱਲ ਜ਼ਰੂਰ ਕਰਨੀ ਆ ਕਿ ਉਹਨਾਂ ਨੇ ਪੋਸਟ ਪਾਈ ਆ ਕਿ ਇੰਦਰਜੀਤ ਸਿੰਘ ਲੋਟੇ ਪੈਸੇ ਬੜਾ ਲੈਂਦਾ ਸੀ। ਉਹਨਾਂ ਨੂੰ ਹੁਣ ਸ਼ਿਕਾਇਤ ਯਾਦ ਆ ਗਿਆ, ਜਦੋਂ ਪੰਜ ਸਾਲ ਕੌਂਸਲਰ ਸੀ ਉਦੋਂ ਤਾਂ ਪੈਸੇ ਯਾਦ ਨਹੀਂ ਆਏ ਕਿਉਂਕਿ ਉਦੋਂ ਉਦੋਂ ਨਾਲ ਸੀ। ਜਦੋਂ ਛੇਵਾਂ ਸਾਲ ਆ ਗਿਆ ਉਦੋਂ ਯਾਦ ਨਹੀਂ ਆਏ, ਉਹਨਾਂ ਨਾਲ ਸੀ। ਸਰ ਇੰਦਰਜੀਤ ਸਿੰਘ ਲੋਟੇ ਦੀ ਗਵਾਹੀ ਤਾਂ ਅਸੀਂ ਸਾਰੇ ਲੈਂਦੇ ਆ ਕਿ ਉਹ ਇਮਾਨਦਾਰ ਹੈ। ਉਹਨਾਂ ਦੀ ਗਵਾਹੀ ਲੈਣ ਕਿਹੜਾ ਆਊਗਾ? ਉਹ ਲਿਆਓ, ਉਹ ਲਿਆਓ ਮੇਰੇ ਕੋਲ ਜਿਹੜਾ ਦੋ ਹਜ਼ਾਰ ਸੱਤ ਤੋਂ ਪਹਿਲਾਂ ਉਹਨਾਂ ਦੀ ਗਵਾਹੀ ਲਿਆਊਗਾ। ਸਾਨੂੰ ਕਿਸੇ ਦੀ ਸਰਟੀਫਿਕੇਟ ਦੀ ਲੋੜ ਨਹੀਂ ਕਿ ਸਰ ਇੰਦਰਜੀਤ ਸਿੰਘ ਲੋਟੇ ਰੂਪੀ ਲੋਟੇ ਕਿਹੋ ਜਿਹਾ ਇਨਸਾਨ ਹੈ, ਕਿਹੋ ਜਿਹਾ ਹੈ, ਇਮਾਨਦਾਰ ਹੈ ਕਿ ਨਹੀਂ ਹੈ। ਸਾਡੇ ਪਾਰਟੀ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਮੈਂ ਦੋ ਚਾਰ ਗੱਲਾਂ ਹੀ ਕਰਨੀਆਂ। ਪੱਪੀ ਪ੍ਰਾਸ਼ਰ ਜੀ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਵਾਲੇ, ਦੋ ਸਾਲ ਤੋਂ ਬੀਬੀਆਂ ਬੈਠੀਆਂ ਨੇ, ਹਜ਼ਾਰ ਰੁਪਇਆ ਪੁੱਛ ਲਿਓ ਜਦੋਂ ਆਇਆ ਵੋਟ ਲੈ ਕੇ ਵੀ ਸਾਡਾ ਹਜ਼ਾਰ ਰੁਪਇਆ ਕਿੱਥੇ ਆ। ਦੂਜਾ ਰਵਨੀਤ ਬਿੱਟੂ ਜੀ ਨੇ, ਉਹ ਦਸ ਸਾਲ ਹੋ ਗਏ ਗਏ ਨੂੰ, ਉਹਨਾਂ ਨੂੰ ਜਦੋਂ ਆਇਆ ਪੁੱਛ ਲਿਓ ਦਸ ਸਾਲ ਦਾ ਕਦੇ ਆਇਆ ਇੱਥੇ?
ਤੀਜਾ, ਉਹ ਤੁਸੀਂ ਜਾਣਦੇ ਨਹੀਂ, ਨਾ ਉਹ ਆਪਣਾ ਮਹੱਲਾ ਜਾਣਦਾ, ਨਾ ਆਪਣਾ ਏਰੀਆ ਜਾਣਦਾ। ਉਹ ਸਿਰਫ ਫਰੀਦਕੋਟ ਬਠਿੰਡੇ ਤੋਂ ਆ ਕੇ ਆਪਣਾ ਕੈਂਡੀਡੇਟ ਖੜ ਗਿਆ। ਕੋਈ ਕਾਂਗਰਸ ਨੂੰ ਆਪ ਨਹੀਂ ਪਤਾ, ਰਾਹੁਲ ਗਾਂਧੀ ਨੂੰ ਕੀ ਪਤਾ ਪਟਿਆਲੇ ਕਿੱਥੇ ਆ, ਲੁਧਿਆਣਾ ਕਿੱਥੇ ਆ, ਫਤਿਹਗੜ੍ਹ ਸਾਹਿਬ ਕਿੱਥੇ ਆ। ਸੰਗਰੂਰ ਭੇਜਤਾ, ਖਹਿਰਾ ਇੱਥੇ ਭੇਜਤਾ, ਵੜਿੰਗ ਕੰਮ ਵੀ ਅੜਿੰਗੀ ਆ। ਹੁਣ ਅੱਜ ਕਾਲੇ ਝੰਡਿਆਂ ਨਾਲ ਸਵਾਗਤ ਕੀਤਾ ਕਾਂਗਰਸੀਆਂ ਨੇ ਉਹਨਾਂ ਦਾ। ਅੱਜ ਪਹਿਲੇ ਦਿਨੋਂ ਆਏ ਸੀ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਇੰਨਾ ਹੀ ਕਹਿਣਾ, ਇੱਕ ਸੂਝਵਾਨ ਤੇ ਬਹੁਤ ਵਧੀਆ ਇਨਸਾਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਔਰ ਸਾਰੀ ਪਾਰਟੀ ਲਈ, ਜੇ ਇਹ ਜਿੱਤਣਗੇ ਲੋਟੇ ਸਾਹਿਬ ਦੀ ਵੀ ਇੱਜ਼ਤ ਹੈ, ਜੇ ਇਹ ਜਿੱਤਣਗੇ ਤੁਹਾਡੀ ਆਪਦੀ ਪੰਥਕ ਜਿੱਤ ਹੈ, ਜੇ ਇਹ ਜਿੱਤਣਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿੱਤ ਹੈ, ਜੇ ਇਹ ਜਿੱਤੇ ਤਾਂ ਸਾਡਾ ਇਹੋ ਜਿਹਾ ਐਮਪੀ ਹੋਊਗਾ ਜਿਹੜਾ ਜਦੋਂ ਮਰਜ਼ੀ।
ਨੇ ਉਹ ਬੰਦੇ ਮੁੰਡੇ ਅੱਗੇ ਆ ਜਾਣ ਉਹ ਫਟਾਫਟ ਆ ਆ ਲਿਸਟ ਦਿਓ ਯਾਰ ਮਾਸਟਰ ਦੇ ਅੱਗੇ ਨੂੰ। ਸਰਦਾਰ ਸ਼ਮਸ਼ੇਰ ਸਿੰਘ ਜੀ ਸ਼ੇਰਾ, ਸਰਦਾਰ ਸ਼ਮਸ਼ੇਰ ਸਿੰਘ ਜੀ ਸ਼ੇਰਾ ਅੱਗੇ ਆ ਜਾਣ। ਨਾਲ ਇਸ ਤੋਂ ਬਾਅਦ ਸਰਦਾਰ ਮਹਿੰਦਰ ਸਿੰਘ ਜੀ ਮਨੀ ਢਾਬਾ ਕਲੋਨੀ। ਬਈ ਬਾਰੀ ਬਾਰੀ ਸਾਰੇ ਆਓ ਵੀਰੇ, ਨਾਰਾ ਮਾਰਿਓ, ਪ੍ਰੇਮ ਨਾਲ ਸਨਮਾਨ ਲਓ। ਸਰਦਾਰ ਮਹਿੰਦਰ ਸਿੰਘ ਜੀ ਢਾਬਾ ਕਲੋਨੀ ਉਹ ਵੀ ਆ ਜਾਣ। ਇਸ ਤੋਂ ਬਾਅਦ ਵਿਕਾਸ ਸੇਠ ਜੀ, ਵਿਕਾਸ ਸੇਠੀ ਜੀ ਆ ਜਾਣ ਟੇਕੀ ਵਾਲੇ। ਹਰਪ੍ਰੀਤ ਸਿੰਘ ਜੀ ਮਿੱਠਾ, ਹਰਪ੍ਰੀਤ ਸਿੰਘ ਜੀ ਮਿੱਠਾ ਉਹ ਵੀ ਆ ਜਾਣ। ਹਾਂਜੀ, ਮੋਂਟੀ ਜੀ, ਮੋਂਟੀ ਜੀ ਮੈਟ ਕਲੋਨੀ, ਜਸਪਾਲ ਸਿੰਘ ਜੀ ਮੋਂਟੇ, ਸਰਦਾਰ ਸਤਨਾਮ ਸਿੰਘ ਜੀ ਸੈਂਤੀ, ਬੀਬੀ ਪਰਮਜੀਤ ਕੌਰ ਆ ਜਾਓ ਜੀ ਅੱਗੇ। ਸਤਨਾਮ ਸਿੰਘ ਸੈਮੀ ਜੀ ਜੀ ਆਖਦੇ ਸ਼ਹਿਰੀ ਪ੍ਰਧਾਨ ਨੇ ਭੁਪਿੰਦਰ ਸਿੰਘ ਪਿਤਾ ਜੀ। ਹੁਣ ਹਾਂਜੀ, ਹੁਣ ਆਪ ਨੂੰ ਬੜੀ ਖੁਸ਼ੀ ਹੈ, ਜੈਕਾਰੇ ਲਾਉਣੇ ਆ ਦੱਬ ਕੇ। ਪ੍ਰਧਾਨ ਸਾਹਿਬ ਨੇ ਇੰਦਰਜੀਤ ਸਿੰਘ ਲੋਟੇ ਜੀ ਨੂੰ, ਕੌਂਸਲਰ ਸਾਹਿਬ ਨੂੰ ਸ਼ਾਮਲ ਕਰ ਲਿਆ ਔਰ ਪ੍ਰਧਾਨ ਸਾਹਿਬ ਦਾ ਵੀ ਸਨਮਾਨ ਕੀਤਾ ਗਿਆ। ਬੋਲੇ ਸੋ ਨਿਹਾਲ। ਸਰਦਾਰ ਰਣਜੀਤ ਸਿੰਘ ਢਿੱਲੋਂ ਐਮਪੀ ਸਾਹਿਬ ਵੀ ਆਪਣੇ ਨਾਲ ਹਾਜ਼ਰ ਨੇ, ਸ਼ਹਿਰੀ ਪ੍ਰਧਾਨ ਵੀ ਬੀਬੀ ਦਿਆਲ ਵੀ, ਸੋਖੀ ਜੀ ਵੀ। ਆਪਾਂ ਅੱਜ ਜਿਹੜੇ ਹੋਰ ਮੈਂਬਰ ਨਾਲ ਸ਼ਾਮਲ ਹੋਏ ਨੇ ਉਹਨਾਂ ਦੇ ਸਾਹਿਬ ਗੁਰਮੀਤ ਸਿੰਘ ਜੀ ਪਿੰਟੂ, ਮਨਜੀਤ ਕੌਰ ਵਾਰਡ ਨੰਬਰ ਪ੍ਰਧਾਨ ਸੈਂਤੀ, ਅਮਰਜੀਤ ਕੌਰ ਸਰਕਲ ਪ੍ਰਧਾਨ।
ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਫੀ ਚਾਹੁੰਦਾ ਹਾਂ, ਤੁਹਾਡੇ ਕੋਲੇ ਦੋ ਘੰਟੇ ਤੋਂ ਵੱਧ ਲੇਟ ਹੋਏ। ਅੱਜ ਪੰਜਾਬ ਬਚਾਓ ਯਾਤਰਾ ਖੰਨੇ ਸੀ ਤੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਉੱਥੇ ਇਕੱਠੀਆਂ ਹੋਈਆਂ ਸੀ। ਲੇਟ ਹੁੰਦੇ ਹੁੰਦੇ ਉੱਥੇ ਕਿਉਂਕਿ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ ਸੀ ਕਿ ਲੇਟ ਹੋ ਗਏ, ਤੁਹਾਡੇ ਕੋਲੇ ਪਹੁੰਚੇ।
ਅੱਜ ਜੋ ਹਾਲਾਤ ਸੂਬੇ ਦੇ ਹੈ, ਤੁਸੀਂ ਜਾਣਦੇ ਹੋ, ਚਾਰ ਪਾਰਟੀਆਂ ਮੈਦਾਨ 'ਚ ਹੈ। ਤਿੰਨ ਦਿੱਲੀ ਵਾਲੀਆਂ ਪਾਰਟੀਆਂ, ਇੱਕ ਤੁਹਾਡੀ ਆਪਣੀ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਪੰਜਾਬੀਆਂ ਦੀ ਆਵਾਜ਼, ਖਾਲਸਾ ਪੰਥ ਦੀ ਆਵਾਜ਼, ਜਿਸ ਨੇ ਹਰ ਲੜਾਈ ਤੁਹਾਡੀ ਲੜੀ। ਸ਼੍ਰੋਮਣੀ Akali Dal ਕੋਈ ਸਿਆਸੀ ਪਾਰਟੀ ਨਹੀਂ, ਇੱਕ ਸੋਚ ਹੈ, ਇੱਕ ਜਥੇਬੰਦੀ ਹੈ ਜਿਹਨੂੰ ਇੱਕ ਸੌ ਤਿੰਨ ਸਾਲ ਪਹਿਲੇ ਬਣਾਇਆ ਗਿਆ ਸੀ, ਜਦੋਂ ਉਸ ਟਾਈਮ ਜਿਹੜੇ ਆਪਣੇ ਗੁਰੂ ਘਰ ਸੀ ਸਾਰੇ ਮਹੰਤਾਂ ਦੇ ਕ- ਕ- ਅਹ ਦੇ ਕਬਜ਼ੇ ਸੀ ਤੇ ਮਹੰਤ ਉੱਥੇ ਬੜੀਆਂ ਬੇਅਦਬੀ ਕਰਦੇ ਸੀ। ਆਪਣੀ ਕੌਮ ਇਕੱਠੀ ਹੋਈ, ਆਪਣੇ ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਮਹੰਤਾਂ ਤੋਂ ਗੁਰੂ ਘਰ ਸਾਰੇ ਆਜ਼ਾਦ ਕਰਾਏ ਤੇ ਬਹਿ ਕੇ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਜਿਹੜੀ ਦੇਖ ਰੇਖ ਕਰੂਗੀ ਗੁਰੂ ਘਰਾਂ ਦੀ, ਮਰਿਆਦਾ ਬਣਾਊਗੀ ਗੁਰੂ ਘਰਾਂ ਦੀ, ਸੇਵਾ ਕਰੂਗੀ ਗੁਰੂ ਘਰਾਂ ਦੀ। ਜਦੋਂ ਆਪਣੀ ਉਦੋਂ ਟੀਮ ਇਕੱਠੀ ਹੋਈ, ਬਜ਼ੁਰਗ ਇਕੱਠੇ ਹੋਏ, ਉਹਨਾਂ ਨੇ ਦੇਖਿਆ ਕਿ ਜੇ ਹੁਣ ਤਾਂ ਆਪਾਂ ਕਬਜ਼ਾ ਲੈ ਲਿਆ ਮਹੰਤਾਂ ਤੋਂ, ਅੱਗੇ ਤੋਂ ਜੇ ਕਿਸੇ ਨੇ ਹਮਲਾ ਕੀਤਾ, ਆਪਾਂ ਨੂੰ ਇੱਕ ਤਾਕਤ ਚਾਹੀਦੀ ਹੈ, ਇੱਕ ਪਾਰਟੀ ਚਾਹੀਦੀ ਹੈ, ਇੱਕ ਫੌਜ ਚਾਹੀਦੀ ਹੈ ਜਿਹੜੀ ਲੜ ਸਕੇ, ਆਪਣੀ ਕੌਮ ਦੀ ਲੜਾਈ ਲੜ ਸਕੇ। ਤੇ ਉਹਨਾਂ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ Akali Dal ਬਣਾਇਆ। ਸ਼੍ਰੋਮਣੀ Akali Dal ਕਿਸੇ ਦੀ ਜਾਇਦਾਦ ਨਹੀਂ, ਆ ਕੌਮ ਦੀ, ਪੰਥ ਦੀ, ਪੰਜਾਬੀਆਂ ਦੀ ਜਾਇਦਾਦ ਹੈ। ਤੁਹਾਡੀ ਫੌਜ ਹੈ। ਅਸੀਂ ਰਹਿਣਾ, ਜਿਉਣਾ, ਮਰਨਾ ਪੰਜਾਬ ਵਾਸਤੇ ਹੈ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਆਮ ਆਦਮੀ ਪਾਰਟੀ ਹੈ, ਉਹਨਾਂ ਨੂੰ ਹੁਕਮ ਦਿੱਲੀਓਂ ਆਉਂਦੇ ਹੈ। ਜੋ ਦਿੱਲੀ ਵਾਲੀ ਸਰਕਾਰਾਂ ਚਾਹੁੰਦੀਆਂ, ਦਿੱਲੀ ਵਾਲੀਆਂ ਉਹਨਾਂ ਦੇ ਲੀਡਰ ਚਾਹੁੰਦੇ ਆ, ਉਹੀ ਹੁੰਦਾ ਹੈ। ਪੰਜਾਬ ਦੀ ਕੋਈ ਲੜਾਈ ਹੋਏ, ਕਿਸਾਨੀ ਦੀ ਲੜਾਈ ਹੋਏ, ਉਹਨਾਂ ਨੂੰ ਕੋਈ ਮਤਲਬ ਨਹੀਂ। ਉਹ ਦੇਖਦੇ ਆ ਕਿ ਸਾਡਾ ਪਾਰਟੀ ਨੂੰ ਦੇਸ਼ ਵਿੱਚ ਕਿਸ ਦਾ ਫਾਇਦਾ ਹੈ, ਪੰਜਾਬ ਭਾਵੇਂ ਇਨਸਾਫ ਮਿਲੇ ਪੰਜਾਬ ਨੂੰ ਜਾਂ ਨਾ ਮਿਲੇ। ਹੁਣ ਮੈਂ ਜਿਹੜੀਆਂ ਤਿੰਨ ਪਾਰਟੀਆਂ, ਜੇ ਤੁਸੀਂ ਇਹਨਾਂ ਦਾ ਪਿਛੋਕੜ ਦੇਖ ਲਓ ਨੈਸ਼ਨਲ ਪਾਰਟੀਆਂ ਦਾ, ਮੈਂ ਸਾਰੇ ਸਾਰੇ ਆਪਣੇ ਸਿੱਖ ਭੈਣ ਭਰਾ ਬੈਠੇ ਆ, ਪੰਜਾਬੀ ਬੈਠੇ ਆ, ਪਹਿਲੀ ਜੂਨ ਨੂੰ ਵੋਟਾਂ ਹੈ। ਪਹਿਲੀ ਜੂਨ ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, ਚਾਲੀ ਸਾਲ ਪਹਿਲੇ ਪਹਿਲੀ ਜੂਨ ਨੂੰ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲੇ ਕਰਨ ਦਾ ਆਦੇਸ਼ ਦਿੱਤਾ ਸੀ ਤੇ ਟੈਂਕ ਭੇਜੇ ਸੀ ਪਹਿਲੀ ਜੂਨ ਚਾਲੀ ਸਾਲ ਪਹਿਲੇ।
ਚਾਲੀ ਸਾਲ ਪਹਿਲੇ ਚੁਰਾਸੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ, ਹਲੇ ਤੱਕ ਇਨਸਾਫ ਨਹੀਂ ਮਿਲਿਆ, ਲੋਕਾਂ ਨੂੰ ਅੰਦਰ ਨਹੀਂ ਕੀਤਾ ਹਲੇ ਤੱਕ। ਕੀ ਆਪਾਂ ਭੁੱਲ ਸਕਦੇ ਹਾਂ ਕਾਂਗਰਸ ਪਾਰਟੀ ਨੂੰ? ਜੇ ਆਪਾਂ ਭੁੱਲ ਜਾਂਦੇ ਹਾਂ, ਇਹਦਾ ਮਤਲਬ ਆਪਣੇ ਖੂਨ ਖੂਨ ਨਹੀਂ ਰਿਹਾ। ਦੂਜੀ ਗੱਲ ਮੈਂ ਕਹਿਣਾ ਚਾਹੁੰਦਾ, ਦੇਖੋ ਤੁਸੀਂ ਸ਼੍ਰੋਮਣੀ Akali Dal ਆਪਣੀ ਖੇਤਰੀ ਪਾਰਟੀ ਨੂੰ ਪਿਛਲੇ ਸੱਤ ਅੱਠ ਸਾਲ ਦਸ ਸਾਲਾਂ 'ਚ ਕਮਜ਼ੋਰ ਕਰ ਦਿੱਤਾ। ਤੁਹਾਡੇ ਹੋਰ ਸ਼ਕਤੀਆਂ ਨੇ ਦੇਖਿਆ ਕਿ ਖਾਲਸਾ ਪੰਥ ਤੇ ਪੰਜਾਬੀਆਂ ਦੀ ਤਾਕਤ Akali Dal ਹੈ। ਜੇ Akali Dal ਕਮਜ਼ੋਰ ਕਰਦੀ ਹੈ ਤੇ ਪੰਜਾਬੀਆਂ ਦੇ ਖਾਲਸਾ ਪੰਥ ਦੀ ਕੰਮ ਤਾਕਤ ਕਮਜ਼ੋਰ ਹੋ ਜੂਗੀ। ਉਹਨਾਂ ਨੇ ਮੁਹਿੰਮ ਸ਼ੁਰੂ ਕਰ ਦਿੱਤੀ, ਝੂਠਾ ਪ੍ਰਚਾਰ ਕਿ ਅਕਾਲੀ ਦਲ Akali Dal ਨੇ ਬੇਅਦਬੀ ਕਰਾਈ, Akali Dal ਨੇ ਇਹ ਕੀਤਾ। Akali Dal ਜੋ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਕੋਈ ਬੇਅਦਬੀ ਕਰ ਸਕਦੀ ਹੈ? ਜਿੰਨੇ ਮੈਂਬਰ ਹੈ ਅੰਮ੍ਰਿਤਧਾਰੀ, ਤੁਸੀਂ ਮੈਂ- ਅਹ ਪ੍ਰਧਾਨ ਅੰਮ੍ਰਿਤਧਾਰੀ, ਸਾਡੇ ਲੀਡਰ ਅੰਮ੍ਰਿਤਧਾਰੀ, ਕੀ ਉਸ ਬੇਅਦਬੀ ਕਰ ਸਕਦੇ ਹੈ? ਆ ਜਾਣ ਕੇ ਪ੍ਰਚਾਰ ਕਿਹਨਾਂ ਨੇ ਕੀਤਾ? ਉਹ ਤਾਕਤਾਂ ਨੇ, ਏਜੰਸੀਆਂ ਦੇ ਬੰਦਿਆਂ ਨੇ, ਜਿਹਦਾ ਨਿਸ਼ਾਨਾ Akali Dal ਨੂੰ ਕਮਜ਼ੋਰ ਕਰਨਾ ਸੀ। ਉਹ ਬੰਦੇ ਕਿੱਥੇ ਅੱਜ? ਉਹ ਦਾਦੂਵਾਲ ਸਾਹਿਬ ਜਿਹੜੇ ਉੱਥੇ ਮੋਰਚਾ ਲਾਉਂਦੇ ਸੀ, ਕਿੱਥੇ ਅੱਜ? ਮੰਡ ਸਾਹਿਬ ਕਿੱਥੇ ਹੈ? ਅੱਜ ਬੀਜੇਪੀ ਦੀ ਝੋਲੀ 'ਚ ਬੈਠੇ, ਬੀਜੇਪੀ ਕੋਲ ਬੈਠੇ ਹੈ। ਤੇ ਅੱਜ ਦਸ ਸੱਤ ਸਾਲ ਹੋ ਗਏ, ਦੱਸੋ ਕਿਹੜੇ Akali Dal ਦੇ ਲੀਡਰ ਦੇ ਖਿਲਾਫ ਇਹਨਾਂ ਨੇ ਕੋਈ ਐਕਸ਼ਨ ਲਿੱਤਾ? ਦੂਜੀਆਂ ਦੋ ਸਰਕਾਰਾਂ ਟੱਪ ਗਈਆਂ, ਉਹਨਾਂ ਨੇ ਤਾਂ ਆਪਣਾ ਮਤਲਬ ਕਰਨਾ ਸੀ, ਆਪਾਂ ਇਹਨਾਂ ਦੀ ਗੱਲਾਂ 'ਚ ਆ ਗਏ। ਹੁਣ ਵੀ ਇਹਨਾਂ ਦੀ ਕੋਸ਼ਿਸ਼ ਆਈ ਹੈ। ਹੁਣ ਹੁਣ ਕੀ ਹੋ ਗਿਆ, ਜਦੋਂ ਅਸੀਂ ਕਿਸਾਨੀ ਦਾ ਅੰਦੋਲਨ ਸ਼ੁਰੂ ਹੋਇਆ, ਅਸੀਂ ਕਿਸਾਨੀ ਦੇ ਨਾਲ ਖੜ ਗਏ, ਬੀਜੇਪੀ ਨੂੰ ਛੱਡਤਾ, ਆਪਣੀ ਪਾਰਟੀ ਕਮਜ਼ੋਰ ਕਰਤੀ। ਤੇ ਅੱਜ ਬੀਜੇਪੀ ਨੇ ਦੱਸਿਆ ਕੀ ਕੀਤਾ ਤੁਹਾਡੇ ਨਾਲ? ਤਖਤ ਹਜ਼ੂਰ ਸਾਹਿਬ ਜਿਹੜਾ ਆਪਣਾ ਬੜਾ ਪਾਵਨ ਤਖਤ ਹੈ, ਸੋ ਉਹਦੀ ਕਮੇਟੀ ਜਿਹੜੀ ਉਹਨੂੰ ਚਲਾਉਂਦੀ ਹੈ, ਇੱਕ ਐਕਟ ਰਾਹੀਂ ਬਣਾਈ ਗਈ ਸੀ ਕੋਈ ਸੱਠ ਸਾਲ ਪਹਿਲੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੀ, ਸਿੰਘ ਸਭਾਵਾਂ ਦੇ ਮੈਂਬਰ ਸੀ, ਉੱਥੋਂ ਉੱਥੋਂ ਦੇ ਗੁਰੂ ਘਰਾਂ ਦੇ ਮੈਂਬਰ ਸੀ। ਉਹਨਾਂ ਸਾਰਾ ਐਕਟ ਬਦਲ ਕੇ ਬਾਰਾਂ ਬੰਦੇ ਨੋਮੀਨੇਟ ਕਰਤੇ ਆਰਐਸਐਸ ਦੇ। ਹੁਣ ਅੱਜ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਆਰਐਸਐਸ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅੱਜ ਕੰਟਰੋਲ ਆਰਐਸਐਸ ਦਾ ਹੈ। ਤੇ ਪਹਿਲਾ ਵੱਡਾ ਹਮਲਾ ਕੀਤਾ ਜੋ ਅੰਗਰੇਜ਼ ਨਹੀਂ ਕਰ ਸਕੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਦਿੱਤਾ, ਹਰਿਆਣੇ ਦੀ ਅਲੱਗ ਬਣਾਤੀ। ਤੇ ਹਰਿਆਣੇ ਵਿੱਚ ਤੁਸੀਂ ਦੇਖਿਓ ਕੀ ਕੀਤਾ, ਸਾਰੇ ਆਰਐਸਐਸ ਦੇ ਬੰਦੇ ਉਹਨਾਂ ਨੇ ਆਪਣੇ ਨੋਮੀਨੇਟ ਕਰਤੇ, ਆ ਦਾਦੂਵਾਲ ਵਰਗੇ ਉੱਥੇ ਪ੍ਰਧਾਨ ਬਣਾਤੇ। ਹੁਣ ਕੀ ਜਾਗੋਗੇ ਕਦੋਂ ਤੁਸੀਂ? ਤੇ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਆ ਆਮ ਆਦਮੀ ਪਾਰਟੀ ਕਹਿੰਦੀ ਕੀ ਸੀ, ਕਰਦੀ ਕੀ ਸੀ? ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ?
ਜਿਹਨੂੰ ਇੱਕ ਦਿਨ ਦਾ ਤਜਰਬਾ ਨਹੀਂ, ਆ ਮੁੱਖ ਮੰਤਰੀ ਬਣਿਆ ਫੀਲਿੰਗ ਲੈਣ ਵਾਸਤੇ ਕਿ ਮੈਂ ਮੁੱਖ ਮੰਤਰੀ ਬਣ ਗਿਆ। ਕਹਿੰਦੇ ਕੀ ਸੀ ਤੇ ਕਰ ਕੀ ਕੀ ਦਿੱਤਾ? ਨਾ ਕਹਿੰਦਾ ਆਮ ਆਦਮੀ ਪਾਰਟੀ। ਇਹਨਾਂ ਸਾਰਿਆਂ ਦੇ ਐਮਐਲਏ ਦੇ ਪਿਛੋਕੜ ਦੇਖੇ ਆ, ਕੈਰੈਕਟਰ ਦੇਖੇ ਆ। ਐ ਜੇ ਲੋਕ ਆ ਜਿਹੜਾ ਤੁਸੀਂ ਸਟੇਜ ਤੇ ਆਪਣੇ ਘਰੇ ਨਹੀਂ ਬੁਲਾ ਸਕਦੇ। ਲੋਕਾਂ ਨੇ ਕੀ ਕੀਤਾ? ਐਮਐਲਏ ਤਾਂ ਦੇਖੇ ਹੀ ਨਹੀਂ ਤੁਸੀਂ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਤੁਸੀਂ ਤਾਂ ਇਕੱਲਾ ਕੰਧਾਂ ਤੇ ਲਿਖਿਆ ਦੇਖਿਆ ਕਿ ਇੱਕ ਮੌਕਾ ਝਾੜੂ ਦੇ ਦਿਓ ਤਾਂ ਸਾਰੇ ਪੰਜਾਬ ਵੀ ਲੱਗ ਗਏ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤਜਰਬੇ ਕਿਉਂ ਕਰਦੇ ਰਹਿੰਦੇ ਹਾਂ? ਆਹ ਗੁਜਰਾਤ ਚਲੇ ਜਾਓ, ਪਿਛਲੇ ਤੀਹ ਸਾਲ ਤੋਂ ਮੋਦੀ ਸਾਹਿਬ ਵੋਟਾਂ ਪਾਈ ਜਾਂਦੇ ਆ, ਤਜਰਬੇ ਨਹੀਂ ਕਰਦੇ। ਆਹ ਝਾੜੂ ਵਾਲੇ ਵੀ ਉੱਥੇ ਝੂਠ ਬੋਲਣ ਗਏ ਸੀ। ਉਹਨਾਂ ਨੂੰ ਪਤਾ ਹੈ ਕਿ ਜੋ ਕਰਨ ਵਾਲਾ, ਜਿਹਨੇ ਡਿਵੈਲਪਮੈਂਟ ਕਰਾਈ ਹੈ, ਸਾਡਾ ਦੇਖ ਰੇਖ ਕਰਨ ਵਾਲਾ ਮੋਦੀ ਹੈ, ਸਾਨੂੰ ਲੋੜ ਹੀ ਨਹੀਂ। ਇੱਥੇ ਤੁਹਾਨੂੰ ਪਤਾ ਹੈ ਕਿ ਤੁਹਾਡਾ ਦੇਖ ਰੇਖ ਕੰਮ ਕਰਨ ਵਾਲਾ, ਤੁਹਾਡੀ ਲੜਾਈ ਲੜਨ ਵਾਲਾ, ਤੁਹਾਡੀ ਫੌਜ Akali Dal ਹੈ। ਨਹੀਂ, ਇਹਨੂੰ ਐਤਕੀ ਛੱਡੋ, ਆਪਾਂ ਤਜਰਬੇ ਕਰ ਲਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ, ਸਾਰੇ ਵੋਟ ਉਹਨੂੰ ਪਾ ਗਏ। ਹੁਣ ਝਾੜੂ ਵਾਲੇ ਕਿਹਾ ਕਿ ਪੰਜ ਸਾਲ ਇਹਨੂੰ ਦੇ ਦੇ, ਦਸ ਸਾਲ ਤੁਸੀਂ ਆਪਣੀ ਜ਼ਿੰਦਗੀ ਦੇ ਖਰਾਬ ਕਰਤੇ। ਜਿਹੜਾ ਪੰਜਾਹ ਸਾਲ ਸੱਠ ਸਾਲ ਦਾ ਹੋ ਗਿਆ ਹੋ ਜਾਊਗਾ, ਜੇ ਹੋਰ ਮੈਨੂੰ ਲੱਗਦਾ ਹੋਰ ਵੀ ਕੋਈ ਆ ਜਾਊਗਾ, ਉਹਨੂੰ ਵੀ ਦੇ ਦੋਗੇ ਪੰਜ ਸਾਲ। ਤਜਰਬੇ ਜੋ ਕੁਝ ਬਣਿਆ ਪੰਜਾਬ 'ਚ, ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਪਿਛਲੇ ਜ਼ਿਆਦਾ ਲੰਬਾ ਨਾ ਜਾਓ, ਪੰਜਾਹ ਸਾਲ ਦੇਖ ਲਓ। ਪੰਜਾਹ ਸਾਲਾਂ ਚੋਂ ਬਾਈ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਬਣਾ ਰੱਖਿਆ, ਦਸ ਸਾਲ ਪੰਦਰਾਂ ਸਾਲ ਸਰ ਗਵਰਨਰ ਦੀ ਰਾਜ ਸੀ ਜਦੋਂ ਅੱਤਵਾਦ ਦਾ ਟਾਈਮ ਸੀ, ਤੇ ਦਸ ਸਾਲ ਕੈਪਟਨ ਸੀ ਤੇ ਤਿੰਨ ਸਾਲ ਆ ਆ ਝਾੜੂ ਵਾਲੇ ਆ। ਜੋ ਕੁਛ ਵੀ ਲੁਧਿਆਣੇ ਤੋਂ ਤੁਸੀਂ ਆਪਣੇ ਗਲੀ ਤੋਂ ਨਿਕਲ ਕੇ ਤੁਸੀਂ ਚੰਡੀਗੜ੍ਹ ਚਲੇ ਜਾਓ, ਅੰਮ੍ਰਿਤਸਰ ਚਲੇ ਜਾਓ, ਬਠਿੰਡੇ ਚਲੇ ਜਾਓ, ਫਿਰੋਜ਼ਪੁਰ ਚਲੇ ਜਾਓ, ਜੋ ਕੁਛ ਦੇਖੋਗੇ ਬਣਿਆ, ਪਤਾ ਕਰਾ ਲਓ ਕਦੋਂ ਬਣਿਆ, ਉਹ ਕੱਲੀ Akali Dal ਦੀ ਸਰਕਾਰ ਦੇ ਦੌਰਾਨ ਬਣਿਆ।
ਬੋਲੇ ਸੋ ਨਿਹਾਲ।
ਭਾਵੇਂ ਸੜਕ ਹੈ, ਭਾਵੇਂ ਸੜਕ ਹੈ, ਭਾਵੇਂ ਥਰਮਲ ਪਲਾਂਟ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਭਾਵੇਂ ਵਪਾਰੀਆਂ ਨੂੰ ਸਹੂਲਤ ਹੈ, ਭਾਵੇਂ ਟਿਊਬਵੈੱਲ ਦੇ ਕਨੈਕਸ਼ਨ ਹੈ, ਭਾਵੇਂ ਮੰਡੀਆਂ ਹੈ। ਮੈਨੂੰ ਜ਼ਿਆਦਾ ਦੂਰ ਨਾ ਜਾਈਏ, ਲੁਧਿਆਣਾ ਸ਼ਹਿਰ ਹੈ, ਪਤਾ ਕਰਾ ਲਓ ਕਿੰਨਾ ਪੈਸਾ ਇਹਨਾਂ ਡਿਵੈਲਪਮੈਂਟ ਆਪਣੀ ਸਰਕਾਰ ਨੇ ਕੀਤੀ ਤੇ ਕਿੰਨਾ ਪਿਛਲੇ ਦਸ ਸਾਲਾਂ 'ਚ ਹੋਈ ਹੈ। ਕੱਲੇ ਢਿੱਲੋਂ ਸਾਹਿਬ ਦੇ ਹਲਕੇ ਮੈਂ ਤਾਂ ਗੱਲ ਕਰਦਾ ਹੈ, ਮੈਂ ਤਾਂ ਕਹਿੰਦਾ ਚਾਰ ਪੰਜ ਸੌ ਕਰੋੜ ਤਾਂ ਮੈਂ ਦਿੱਤਾ ਇਹਨਾਂ ਨੂੰ। ਇੰਨਾ ਕੁ ਉਹਨਾਂ ਦੇ ਹਲਕੇ ਤੁਸੀਂ ਤੁਰ ਨਹੀਂ ਸਕਦੇ ਸੀ। ਅਸੀਂ ਸੀਵਰੇਜ ਪਾ ਕੇ ਆ ਕੀਤਾ ਲੁਧਿਆਣੇ ਵਿੱਚ, ਭਾਵੇਂ ਸੜਕਾਂ ਜਿੰਨੀਆਂ, ਜਿੰਨੇ ਫਲਾਈਓਵਰ ਆ, ਜਿੰਨੇ ਸੈਂਟਰਲ ਰੋਡ ਆ, ਸਾਰਾ ਕੁਝ ਹੀ Akali Dal ਦੀ ਸਰਕਾਰਾਂ ਦਾ ਹੈ। ਫਿਰ ਆਪਾਂ ਜੇ ਮੈਂ ਤੁਹਾਨੂੰ ਆਹੀ ਬੇਨਤੀ ਕਰਨਾ, ਜੇ ਹੁਣ ਨਾ ਆਪਾਂ ਜਾਗੇ ਪੰਜਾਬੀਓ, ਜੇ ਹੁਣ ਨਾ ਜਾਗੇ ਬਹੁਤ ਲੇਟ ਹੋ ਜਾਊਗਾ। ਬਚਾ ਲਓ ਪੰਜਾਬ ਨੂੰ, ਬਚਾ ਲਓ ਪੰਜਾਬ ਨੂੰ।
ਜਿ- ਜਿਵੇਂ ਇਹਨਾਂ ਨੇ ਨੈਸ਼ਨਲ ਪਾਰਟੀਆਂ ਨੇ ਬਾਰਡਰ ਤੇ ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਨਾ, ਉੱਥੇ ਬਾਰਡਰ ਰੋਕ ਕੇ ਉੱਥੇ ਬੰਬ ਸਿੱਟੇ, ਸੀਲ ਕਰਤਾ ਪੰਜਾਬ। ਤੁਸੀਂ ਵੀ ਪਹਿਲੀ ਜੂਨ ਨੂੰ ਆਪਣੇ ਪੰਜਾਬ ਦੇ ਬਾਰਡਰ ਬੰਦ ਕਰ ਦਿਓ ਕਿ ਦਿੱਲੀ ਵਾਲੀਆਂ ਪਾਰਟੀ ਨੂੰ ਅਸੀਂ ਇੱਕ ਵੋਟ ਨਹੀਂ ਪਾਉਣੀ, ਪਾਉਣੀ ਆਪਣੀ ਪੰਜਾਬੀਆਂ ਦੀ ਪਾਰਟੀ, ਆਪਣੀ ਪੰਜਾਬੀਆਂ ਦੀ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ, ਪੰਥ ਦੀ ਜਥੇਬੰਦੀ ਸ਼੍ਰੋਮਣੀ Akali Dal. Akali Dal ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਚੱਲਣ ਵਾਲੀ ਸੋਚ ਹੈ। ਅਸੀਂ ਸਰਬੱਤ ਦਾ ਭਲਾ ਸੋਚਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਨੂੰ ਇਕੱਠੇ ਲੈ ਕੇ ਚੱਲਦੇ ਹਾਂ। ਤੁਸੀਂ ਦੇਖ ਲਓ, ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਸੀ, ਹਿੰਦੂ ਭਰਾ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ। ਦੇਖੋ, ਕਿਸੇ ਧਰਮ ਦੀ ਇਹ ਮਿਸਾਲ ਨਹੀਂ ਹੋਣੀ। ਆਪਣੇ ਗੁਰੂ ਸਾਹਿਬਾਨ ਨੇ ਆਪਣਾ ਸੀਸ ਦੂਜੇ ਧਰਮ ਨੂੰ ਬਚਾਉਣ ਵਾਸਤੇ ਦਿੱਤਾ ਸੀ। ਇਹ ਤੋਂ ਵੱਡੀ ਮਿਸਾਲ ਕੀ ਹੈ? ਸਾਡੀ Akali Dal ਦੀ ਸੋਚ ਹੈ ਕਿ ਪੰਜਾਬ ਇਕੱਠਾ ਰਹੇ, ਪੰਜਾਬ 'ਚ ਭਾਈਚਾਰਕ ਸ਼ਾਂਤ ਰਹੇ, ਪੰਜਾਬ 'ਚ ਅਮਨ ਸ਼ਾਂਤੀ ਰਹੇ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀਆਂ, ਅਸੀਂ ਤਾਂ ਜੋੜ ਕੇ, ਅਸੀਂ ਦਿਲ ਲੋਕਾਂ ਦੇ ਜੋੜਦੇ ਆ, ਉਹ ਤੋੜਦੇ ਆ। ਇਸ ਕਰਕੇ ਮੈਂ ਸਾਡੇ ਪਾਰਟੀ ਵਾਸਤੇ ਅੱਜ ਬੜਾ ਖੁਸ਼ੀ ਦੇਣਾ। ਸਰ ਇੰਦਰਜੀਤ ਸਿੰਘ ਕਿੱਥੇ? ਹਾਂ, ਮੇਰਾ ਵੀਰ ਹੈ, ਮੇਰੇ ਕੋਲ ਪਿੰਡ ਆਇਆ ਤੇ ਮੈਨੂੰ ਬੜੀ ਖੁਸ਼ੀ ਹੋ ਕੇ ਦੇਖ ਦੇਖ ਕੇ ਮੈਂ ਪਹਿਲੀ ਵਾਰ ਮਿਲਿਆ ਉਹਨਾਂ ਨੂੰ ਕਿ ਇੱਕ ਅੰਮ੍ਰਿਤਧਾਰੀ ਸਿੰਘ ਹੈ, ਤੇ ਮੈਂ ਕਿਹਾ ਸਾਡਾ ਕੈਂਡੀਡੇਟ ਵੀ ਅੰਮ੍ਰਿਤਧਾਰੀ ਹੈ। ਤੇ ਜਿੰਨੇ ਤੁਸੀਂ ਪਾਰਟੀਆਂ ਦੇ ਦੇਖ ਲਓ, ਭਾਵੇਂ ਬਿੱਟੂ ਹੈ ਭਾਵੇਂ ਛਿੱਟੂ ਹੈ, ਰਾਤ ਨੂੰ ਬੋਤਲ ਖਾਲੀ ਕਰ ਦਿੰਦੇ ਆ ਤੇ ਝੂਠ ਬੋਲਣ ਦੀ ਪੰਡ ਹੈ, ਜਿੰਨੇ ਮਰਜ਼ੀ ਇਹਨਾਂ ਦਾ ਝੂਠ ਬੁਲਾ ਲਓ। ਉਹ ਰਾਜਨੀਤੀ ਕਰਦੇ ਆ ਵੋਟਾਂ ਦੀ, ਅਸੀਂ ਰਾਜਨੀਤੀ ਕਰਦੇ Akali Dal ਦਿਲ ਜਿੱਤਣ ਦੀ।
ਬੋਲੇ ਸੋ ਨਿਹਾਲ।
ਇੱਕ ਬਹੁਤ ਵਧੀਆ ਇਨਸਾਨ ਹੈ, ਸਾਨੂੰ ਬਹੁਤ ਵੱਡੀ ਤਾਕਤ ਮਿਲੀ ਹੈ। ਮੈਂ ਢਿੱਲੋਂ ਸਾਹਿਬ ਤੇ ਸਮੁੱਚੀ ਟੀਮ ਨੂੰ ਕਹਿੰਦਾ, ਸਾਰੇ ਸਾਡੀ ਇੱਕ Akali Dal ਸਾਡੇ ਇੱਕ ਹੈ, ਅਸੀਂ Akali Dal ਇੱਕ ਪਰਿਵਾਰ ਹੈ। ਮੈਂ ਕਿਤੇ ਨਹੀਂ ਆਪਣੇ ਆਪ ਨੂੰ ਸਮਝਿਆ ਪ੍ਰਧਾਨ, ਮੈਂ ਇੱਕ ਪਰਿਵਾਰ ਦਾ ਮੈਂਬਰ। ਅਸੀਂ ਭਰਾਵਾਂ ਵਾਂਗੂ ਸਾਰੇ ਰਹਿੰਦੇ ਹਾਂ। ਕੋਈ ਕੰਮ ਹੋਏ ਅਸੀਂ ਇੱਕ ਦੂਜੇ ਨਾਲ ਭਰਾਵਾਂ ਵਾਂਗੂ ਗੱਲ ਕਰਦੇ ਰਹਿੰਦੇ ਹਾਂ, ਇੱਕ ਟੀਮ ਕਰਕੇ ਕਰਦੇ ਹਾਂ। ਆਹ ਟੀਮ ਹੀ ਆਪਣੀ ਕੌਮ ਦੀ ਟੀਮ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਦੀ ਧਰਮ ਪਤਨੀ ਦੇ ਨਾਲ ਉਹਨਾਂ ਦੇ ਸਾਰੇ ਸਾਥੀ Akali Dal ਚ ਆਏ। ਤੁਹਾਨੂੰ ਪੂਰਾ ਮਾਣ, ਸਤਿਕਾਰ, ਪਿਆਰ, ਆਪਣੇ ਘਰ ਰਹੇ ਆ। ਸਹੀ ਮਾਇਨੇ ਤੇ ਦਿਲ ਖੁਸ਼ ਹੋਇਆ ਹੋਣਾ ਤੁਹਾਨੂੰ ਅੱਜ। ਆਹ ਕੌਮ ਦਾ, ਪੰਥ ਦਾ ਘਰ ਹੈ ਤੇ ਐਤਕੀਂ ਲੜਾਈ ਵੀ ਇੱਕ ਪਾਸੇ ਪੰਜਾਬ ਹੈ, ਪੰਥ ਹੈ, ਤੇ ਦੂਜੇ ਪਾਸੇ ਦਿੱਲੀ ਵਾਲੀਆਂ ਲੁਟੇਰੇ ਹੈ। ਕੌਮ ਤੇ ਪੰਥ ਨੂੰ, ਪੰਜਾਬੀਆਂ ਨੂੰ ਕਹਿਣਾ ਇਕੱਠੇ ਹੋ ਜਾਓ, ਨਾਲੇ ਪਾਰਟੀ ਦੀ ਚੜ੍ਹਦੀ ਕਲਾ ਕਰਾਓ। ਤੇ ਮੈਂ ਤੈਨੂੰ ਇੱਕ ਗੱਲ ਦੱਸਾਂ, ਜੇ ਪੰਜਾਬੀ ਬਾਨਵੇਂ ਸੀਟਾਂ ਝਾੜੂ ਵਾਲਿਆਂ ਨੂੰ ਦੇ ਸਕਦੇ ਨਾ, ਤੁਸੀਂ ਮੂਡ ਬਣ ਜੇ ਨਾ, ਤੇਰਾਂ ਦੀਆਂ ਤੇਰਾਂ ਸੀਟਾਂ Akali Dal ਨੂੰ ਇਕੱਲੇ ਜਿਤਾ ਦੋਗੇ, ਮੈਨੂੰ ਪਤਾ ਹੈ।
ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ ਬੜੇ ਨੇਕ।
ਪਹੁੰਚੇ ਸੀ, ਵੱਡਾ ਇਕੱਠ ਦੇਖਣ ਨੂੰ ਮਿਲਿਆ, ਵੱਡੀ ਗਿਣਤੀ 'ਚ ਲੋਕਾਂ ਨੇ ਜਿਹੜਾ ਸਵਾਗਤ ਕੀਤਾ।
ਆ ਲਓ।
ਅੱਜ ਸ਼੍ਰੋਮਣੀ Akali Dal ਦੇ ਔਰ ਪੰਥ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਸਾਡੇ ਸਤਿਕਾਰਯੋਗ ਵੀਰ ਇੰਦਰਜੀਤ ਸਿੰਘ ਜੀ ਲੋਟੇ ਔਰ ਸਾਡੀ ਭੈਣ ਸਰਬਜੀਤ ਕੌਰ ਲੋਟੇ ਕੌਂਸਲਰ ਸਾਹਿਬ, ਜਿਹੜੇ ਲੰਮੇ ਸਮੇਂ ਤੋਂ ਇਸ ਇਲਾਕੇ 'ਚ ਸੇਵਾ ਕਰ ਰਹੇ ਸੀ, ਔਰ ਆ ਬੜੀ ਵੱਡੀ ਗੱਲ ਹੈ ਕਿ ਇੱਕ ਵਜੇ ਤੋਂ ਲੈ ਕੇ ਸੰਗਤ ਇਸ ਪਰਿਵਾਰ ਦੇ ਪਿਆਰ ਦੀ ਬੰਨ੍ਹੀ ਹੋਈ ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ, ਉਹਨਾਂ ਦੇ ਵਿਚਾਰ ਸੁਣਨ ਲਈ ਇੱਥੇ ਨਿੱਠ ਕੇ ਬੈਠੇ ਰਹੇ ਆ। ਇਹ ਅੱਜ ਬੜਾ ਵੱਡਾ ਇੱਕ ਇਤਿਹਾਸਕ ਪਲ ਹੈ। ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਬੜਾ ਵੱਡਾ ਹੁਲਾਰਾ ਮਿਲਿਆ। ਸਾਡੇ ਇਸ ਵਿਧਾਨ ਸਭਾ ਹਲਕਾ ਆਤਮਨਗਰ ਔਰ ਦੱਖਣੀ ਦੇ ਵਿੱਚੋਂ ਇੰਦਰਜੀਤ ਸਿੰਘ ਜੀ ਔਰ ਉਹਨਾਂ ਦੇ ਪਰਿਵਾਰ ਦੇ ਸ਼ਮੂਲੀਅਤ ਕਰਨ ਦੇ ਨਾਲ ਇਸ ਇਲਾਕੇ 'ਚ ਸ਼੍ਰੋਮਣੀ Akali Dal ਜਿਹੜਾ ਹੈਗਾ ਉਹ ਜ- ਜੇਤੂ ਲੀਡ ਵੱਲ ਨੂੰ ਅੱਜ ਹੀ ਚੱਲ ਪਿਆ। ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੁਨੇਹਾ ਲੈ ਕੇ ਅਸੀਂ ਹੁਣ ਘਰ ਘਰ ਜਾ ਕੇ ਲੋਟੇ ਪਰਿਵਾਰ ਔਰ ਸਮੁੱਚੇ ਇਹਨਾਂ ਦੇ ਸਮਰਥਕ ਜਿੰਨੇ ਸ਼ਾਮਲ ਹੋਏ ਆ, ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਵੀ ਕਹਿਣਾ ਔਰ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਸਾਰੇ ਸੱਜਣਾ ਕੋਲੋਂ ਮਾਫੀ ਵੀ ਮੰਗਦਾ ਜਿਨ੍ਹਾਂ ਕੋਲੋਂ ਪ੍ਰਧਾਨ ਸਾਹਿਬ ਨੂੰ ਮੈਂ ਸਨਮਾਨ ਨਹੀਂ ਦਵਾ ਸਕਿਆ, ਕਿਉਂਕਿ ਪ੍ਰੋਗਰਾਮ ਇੰਨੇ ਜ਼ਿਆਦਾ ਸੀ ਔਰ ਇਕੱਠ ਐਡਾ ਵੱਡਾ ਹੋ ਗਿਆ ਸੀ। ਤੇ ਇਸ ਗੱਲ ਦੀ ਵੀ ਮਾਫੀ ਮੰਗਦਾ ਕਿ ਹੋ ਸਕਦਾ ਪ੍ਰਬੰਧਾਂ 'ਚ ਸਾਡੇ ਕੋਲ ਕੋਈ ਘਾਟ ਰਹਿ ਗਈ ਹੋਵੇ।
ਸਰ, ਕਿ- ਕਿੰਨੇ ਪਰਿਵਾਰ ਜਿਹੜੇ ਨੇ ਅੱਜ ਸ਼ਾਮਲ ਹੋਏ ਨੇ ਜੀ?
ਕਰੀਬ ਸੱਠ ਪਰਿਵਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਸ਼ਾਮਲ ਵੀ ਹੋਏ ਆ ਔਰ ਕੁਝ ਪਰਿਵਾਰਾਂ ਨੇ ਘਰ ਵਾਪਸੀ ਵੀ ਕੀਤੀ ਆ। ਅਸੀਂ ਦੋਵੇਂ ਪਰਿਵਾਰਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਔਰ ਇਹ ਤੁਸੀਂ ਸੱਠ ਪਰਿਵਾਰ ਨਾ ਮੰਨ ਕੇ ਚੱਲੋ। ਇਹ ਆ ਵੀ ਜਿਹੜਾ ਇਹ ਵਾਰਡ ਹੈ ਔਰ ਇਹਦੇ ਵਾਰਡ ਦੇ ਨਾਲ ਲੱਗਦੇ ਘੱਟੋ ਘੱਟ ਸੱਤ ਜਾਂ ਅੱਠ ਵਾਰਡ ਹੋਰ ਦੋਵੇਂ ਪਾਸਿਆਂ ਦੇ, ਸਾਊਥ ਔਰ ਆਤਮਨਗਰ ਦੇ, ਜਿੱਥੇ ਰੂਬੀ ਜੀ ਦਾ ਆਪਣਾ ਪ੍ਰਭਾਵ ਹੈ, ਉਹ ਸਾਰਿਆਂ ਨੇ ਅੱਜ ਸ਼ਮੂਲੀਅਤ ਕੀਤੀ ਹੈ। ਔਰ ਉਸ ਕਰਕੇ ਇੱਕ ਬੜਾ ਵੱਡਾ ਸਾਡਾ ਇਸ ਇਲਾਕੇ 'ਚ ਪਰਿਵਾਰ ਸ਼੍ਰੋਮਣੀ Akali Dal ਦਾ ਮੁੜ ਤੋਂ ਤਾਕਤਵਰ ਹੋਇਆ। ਮੈਂ ਮੀਡੀਆ ਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੰਦਰਜੀਤ ਸਿੰਘ ਲੋਟੇ।
ਸਰ, ਅੱਜ Akali Dal ਦੇ ਵਿੱਚ ਸ਼ਾਮਲ ਹੋਏ ਹੋ ਵਿਦ ਪਰ- ਸਮੂਹ ਪਰਿਵਾਰ ਦੇ ਨਾਲ, ਕਿੰਨੇ ਲੋਕ ਜਿਹੜੇ ਨੇ ਸ਼ਾਮਲ ਹੋਏ ਨੇ, ਕੀ ਕਾਰਨ ਹੈ?
ਸਾਰਾ ਸਮੂਹ ਲੋਟੇ ਪਰਿਵਾਰ ਔਰ ਲੋਟੇ ਪਰਿਵਾਰ ਦੇ ਨਾਲ ਤਕਰੀਬਨ ਚਾਲੀ ਤੋਂ ਪੰਜਾਹ ਜਿਹੜੇ ਨੇ ਸਾਥੀ
ਹਾਂਜੀ
ਸ਼੍ਰੋਮਣੀ Akali Dal ਦੇ ਵਿੱਚ ਸ਼ਾਨ ਵਧਾਉਣ ਵਾਸਤੇ ਸ਼ਾਮਲ ਹੋਏ ਨੇ।
ਹਾਂਜੀ ਹਾਂ ਸਰ, ਲੱਗਦਾ ਕਿ ਜਿਹੜੇ ਕੰਮ ਕੀਤੇ ਨੇ ਉਹਨਾਂ ਨੇ, ਉਹਨਾਂ ਨੂੰ ਦੇਖ ਕੇ ਅ, ਜਿਹੜੀ ਆ ਤੁਸੀਂ ਪੱਲਾ ਫੜਿਆ ਜੀ?
ਬਿਲਕੁਲ ਕੀਤੇ ਨੇ ਜੀ, ਔਰ ਸਾਹਮਣੇ ਦੇਖਦੇ ਆ ਤੁਸੀਂ ਦਸ ਸਾਲ ਦੇ ਵਿੱਚ ਜਿਹੜਾ ਪੰਜ ਸਾਲ ਦਾ ਕਾਂਗਰਸ ਦਾ ਸਮਾਂ ਦੇਖ ਲਓ ਔਰ ਅਗਾਂਹ ਜਿਹੜਾ ਸਵਾ ਦੋ ਸਾਲ ਦਾ ਝਾੜੂ ਦਾ ਸਮਾਂ ਦੇਖ ਲਓ, ਸੱਤ ਸਵਾ ਸੱਤ ਸਾਲ ਦੇ ਵਿੱਚ ਤੁਸੀਂ ਦਿਖਾ ਦਿਓ ਕਿਹੜੇ ਕੰਮ ਹੋਏ ਨੇ। ਔਰ ਜਿਹੜੇ ਕੋਈ ਪ- ਕੰਮ ਹੋਏ ਨੇ ਉਹ ਜਿਹੜੇ ਪਿਛਲੇ ਦਸ ਸਾਲ ਸ਼੍ਰੋਮਣੀ Akali Dal ਦੇ ਨਿਕਲੇ ਆ, ਉਹਦੇ ਵਿੱਚ ਹੀ ਕੰਮ ਸਾਰੇ ਹੋਏ ਆ, ਉਸ ਤੋਂ ਇਲਾਵਾ ਸਾਨੂੰ ਤਾਂ ਕੋਈ ਦਿਖ ਨਹੀਂ ਰਿਹਾ।
ਅੱਜ ਕਿੰਨੇ ਮੈਂਬਰਾਂ ਨੇ ਸਰ Akali Dal ਦੇ ਵਿੱਚ ਸ਼ਮੂਲੀਅਤ ਕੀਤੀ ਹੈ?
ਤਕਰੀਬਨ ਸੱਠ ਦੇ ਕਰੀਬ ਮੈਂਬਰ ਜਿਹੜੇ ਆ ਸ਼ਾਮਲ ਹੋਏ ਨੇ।
ਸਰ, ਸਾਬਕਾ ਕਾਂਗਰਸੀ, ਸੌਰੀ, ਕੌਂਸਲਰ ਦਾ ਪਰਿਵਾਰ ਹੈ ਜੀ?
ਕੌਂਸਲਰ ਪਰਿਵਾਰ ਦੇ ਸਾਥੀ ਜਿਹੜੇ ਨਾਲ ਦੇ ਨੇੜੇ ਦੇ ਸਾਥੀ ਸਾਰੇ ਸ਼ਾਮਲ ਹੋਏ ਨੇ ਜੀ।